ਇਸ ਵੇਲੇ ਦੀ ਵੱਡੀ ਖਬਰ ਉੱਪਲ ਫਾਰਮ ਵਾਲੀ ਮਸ਼ਹੂਰ ਕੁੜੀ ਗੁਰਮਨਜੋਤ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਉਸ ਦੀਆਂ ਤਮਾਮ ਸਾਰੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਹਾਹਾਕਾਰ ਮੱਚੀ, ਤਰਥੱਲੀ ਮੱਚੀ। ਲਗਾਤਾਰ ਵਿਵਾਦ ਸੀ ਜਿਹੜਾ ਉਹ ਭਖਦਾ ਨਜ਼ਰ ਆ ਰਿਹਾ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ, ਜਦੋਂ ਉੱਪਲ ਕੁੜੀ ਦਾ ਪਰਿਵਾਰ ਅਤੇ ਮੁੰਡੇ ਦਾ ਪਰਿਵਾਰ, ਦੋਵੇਂ ਪਰਿਵਾਰ ਇੱਕ ਮੰਚ ਤੇ ਇਕੱਠੇ ਹੋਏ। ਇੱਕ ਥਾਂ ਤੇ ਇਕੱਠੇ ਹੋ ਕੇ ਦੋਵਾਂ ਨੇ ਆਪਸੀ ਜਿਹੜੇ ਗਿਲੇ ਸ਼ਿਕਵੇ ਸੀ ਉਹ ਦੂਰ ਕੀਤੇ। ਦੋਹਾਂ ਪਰਿਵਾਰਾਂ ਦੀ ਸਹਿਮਤੀ ਬਣ ਚੁੱਕੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਕਈ ਦਿਨਾਂ ਤੋਂ ਜਿਹੜਾ ਵਿਵਾਦ ਸੀ ਉਹ ਲਗਾਤਾਰ ਭਖਦਾ ਨਜ਼ਰ ਆ ਰਿਹਾ ਸੀ, ਕਿਉਂਕਿ ਉੱਪਲ ਫਾਰਮ ਵਾਲੀ ਜਿਹੜੀ ਮਸ਼ਹੂਰ ਕੁੜੀ ਹੈ ਗੁਰਮਨਜੋਤ ਕੌਰ, ਉਸ ਦੀਆਂ ਜਿਹੜੀਆਂ ਵੀਡੀਓਜ਼ ਸੀਗੀਆਂ ਸਾਹਮਣੇ ਆਈਆਂ ਸੀ, ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮੁੰਡੇ ਵਾਲਿਆਂ ਤੇ ਗੰਭੀਰ ਇਲਜ਼ਾਮ ਲਗਾਏ ਔਰ ਇੱਕ ਆਡੀਓ ਵੀ ਵਾਇਰਲ ਹੋਈ। ਉਸ ਆਡੀਓ ਦੇ ਵਿੱਚ ਤਮਾਮ ਸਾਰੀਆਂ ਗੱਲਾਂ ਬਾਤਾਂ ਸੀ ਜਿਹੜੀਆਂ ਕੁੜੀ ਵੱਲੋਂ ਕੀਤੀਆਂ ਗਈਆਂ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਇਹ ਨਵਾਂ ਮੋੜ ਆਇਆ ਕਿ ਦੋਵੇਂ ਪਰਿਵਾਰਾਂ ਦੀ ਸਹਿਮਤੀ ਬਣ ਚੁੱਕੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੁੜੀ ਅਤੇ ਮੁੰਡੇ ਦੇ ਪਰਿਵਾਰ ਨੇ ਕਿਹਾ ਕਿ ਦੋਵੇਂ ਪਰਿਵਾਰਾਂ ਦੀ ਸਹਿਮਤੀ ਬਣ ਚੁੱਕੀ ਹੈ। ਜਿਹੜੇ ਗਿਲੇ ਸ਼ਿਕਵੇ ਸੀ, ਭੁਲੇਖੇ ਸੀ, ਉਹ ਸਾਰੇ ਦੂਰ ਹੋ ਚੁੱਕੇ ਨੇ ਔਰ ਇਸ ਵੇਲੇ ਉਹਨਾਂ ਨੇ ਕਾਨੂੰਨੀ ਕਾਰਵਾਈ ਨਾ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜਿਹੜੀ ਵੀ ਕੋਈ ਕਾਰਵਾਈ ਕੀਤੀ ਗਈ ਹੈ, ਉਹ ਹੁਣ ਸਾਰੀਆਂ ਰਿਪੋਰਟਾਂ ਜਾਂ ਜਿਹੜੀਆਂ ਦਰਖਾਸਤਾਂ ਨੇ ਉਹ ਵਾਪਸ ਲਈਆਂ ਜਾਣਗੀਆਂ। ਔਰ ਇਸ ਦੇ ਨਾਲ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਜਿਹੜੇ ਐਕਟਿਵ ਲੋਕ ਨੇ, ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਜਾਂ ਆਡੀਓਜ਼ ਨੇ ਉਹ ਡਿਲੀਟ ਕਰ ਦਿੱਤੀਆਂ ਜਾਣ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਰਮਨਜੋਤ ਕੌਰ ਅਤੇ ਮੁੰਡੇ ਦਾ ਪਰਿਵਾਰ, ਪ੍ਰਭਜੀਤ ਸਿੰਘ ਨਾਮ ਦਾ ਜੋ ਨੌਜਵਾਨ ਸੀ, ਗੁਰਮਨਜੋਤ ਦਾ ਮੰਗੇਤਰ ਵੀ ਦੱਸਿਆ ਜਾ ਰਿਹਾ ਸੀ, ਉਸਨੇ ਕੁੜੀ ਦੇ ਕਈ ਇਤਰਾਜ਼ਯੋਗ ਵੀਡੀਓ ਸੀ ਜਿਹੜੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੇ। ਉਸ ਤੋਂ ਬਾਅਦ ਲੰਮੇ ਸਮੇਂ ਤੋਂ ਕਥਿਤ ਤੌਰ ਤੇ ਬਲੈਕਮੇਲ ਕਰਦਾ ਸੀ, ਜਿਸ ਦਾ ਖੁਲਾਸਾ ਵੀ ਹੋਇਆ ਸੋਸ਼ਲ ਮੀਡੀਆ ਤੇ, ਕਾਫੀ ਵੀਡੀਓ ਵੀ ਵਾਇਰਲ ਹੋਈਆਂ। ਪਰ ਹੁਣ ਉਸ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ, ਦੋਵੇਂ ਪਰਿਵਾਰਾਂ ਦੀ ਸਹਿਮਤੀ ਬਣ ਚੁੱਕੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੁੜੀ ਅਤੇ ਉਸ ਦੇ ਪਰਿਵਾਰ ਨੇ ਅੱਗੇ ਜੋ ਖੁਲਾਸੇ ਕੀਤੇ ਨੇ, ਅੱਗੇ ਜੋ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਉਹ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਅਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੀ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਹੈ। ਅਤੇ ਮੇਰੀ ਇੱਕ ਰਿਕੁਐਸਟ ਹੈ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.